ਸਾਨੂੰ ਮੀਟਿੰਗ ਦੀ ਲੋੜ ਨਹੀਂ ਹੈ। ਐਨਪੀਐਸ ਦੇ ਉੱਤੇ ਵੱਡੇ ਵੱਡੇ ਵਾਅਦੇ ਕਰਨ ਵਾਲਿਓ, ਲੋਕਾਂ ਨੂੰ ਪੁਰਾਣੀ ਪੈਨਸ਼ਨ ਦੇ ਝੂਠੇ ਦਿਲਾਸੇ ਦੇਣ ਵਾਲਿਓ, ਤੁਸੀਂ ਪਿਛਲੇ ਡੇਢ ਸਾਲ 'ਚ ਪੁਰਾਣੀ ਪੈਨਸ਼ਨ ਦੀ ਪ੍ਰਾਪਤੀ ਲਈ ਜਿੰਨਾ ਕੁਫਰ ਬੋਲਿਆ ਏ, ਜਿੰਨਾ ਝੂਠ ਬੋਲਿਆ ਏ, ਤੁਸੀਂ ਹਿਟਲਰ ਤੇ ਮੰਤਰੀ ਗੋਬਲਸ ਦੇ ਜਿਹੜੇ ਆ ਉਹ ਰਿਕਾਰਡ ਤੋੜਨ ਵਾਲੇ ਪਾਸੇ ਵਧ ਰਹੇ ਹੋ। ਇਸ ਕਰਕੇ ਪੁਰਾਣੀ ਪੈਨਸ਼ਨ ਤੇ ਤੁਸੀਂ ਕੁਝ ਨਹੀਂ ਕੀਤਾ। ਤੁਸੀਂ ਇੱਕ ਕਮੇਟੀ ਬਣਾ ਕੇ ਉਹਦਾ ਚੇਅਰਮੈਨ ਲਾ ਦਿੱਤਾ ਕੈਪ ਸਿਨਹਾ। ਕੈਪ ਸਿਨਹਾ ਜਿਹੜਾ ਮੁਲਾਜ਼ਮਾਂ ਦਾ, ਪੈਨਸ਼ਨਾਂ ਦਾ ਪੇ ਕਮਿਸ਼ਨ ਖਾ ਗਿਆ, ਜਿਹੜਾ ਪੰਜਾਬ ਦੇ ਮੁਲਾਜ਼ਮਾਂ ਦਾ ਸੈਂਤੀ ਭੱਤੇ ਖਾ ਗਿਆ, ਪੇਂਡੂ ਭੱਤਾ ਖਾ ਗਿਆ, ਬਾਰਡਰ ਭੱਤਾ ਖਾ ਗਿਆ, ਕਈ ਮਹਿਕਮੇ ਦਾ ਤੇਲ ਪੀ ਗਿਆ। ਉਹ ਕੈਪ ਸਿਨਹਾ ਦੀ ਅਗਵਾਈ 'ਚ ਜਿਹੜੀ ਉਹ ਕਮੇਟੀ ਤੁਸੀਂ ਬਣਾਈ ਹੈ, ਉਹ ਕਮੇਟੀ ਪੰਜਾਬ ਦੇ ਦੋ ਹਜ਼ਾਰ ਚਾਰ ਤੋਂ ਬਾਅਦ ਵਾਲੇ ਐਨਪੀਐਸ ਵਾਲੇ ਮੁਲਾਜ਼ਮਾਂ ਦੇ ਨਾਲ ਕਦੀ ਇਨਸਾਫ ਨਹੀਂ ਕਰ ਸਕਦੀ। ਅਸੀਂ ਉਹ ਕਮੇਟੀ ਨਹੀਂ ਚਾਹੁੰਦੇ। ਐਲਾਨ ਕਰੋ ਬਈ ਉੱਨੀ ਸੌ ਬਹੱਤਰ ਦੀ ਪ੍ਰਣਾਲੀ ਦੇ ਤਹਿਤ ਐਨਪੀਐਸ ਰੱਦ ਹੈ ਤੇ ਓਪੀਐਸ ਤੁਸੀਂ ਲਾਗੂ ਕੀਤੀ ਹੈ। ਸਾਨੂੰ ਮੀਟਿੰਗ ਨਹੀਂ ਚਾਹੀਦੀ, ਸਾਨੂੰ ਨਹੀਂ ਚਾਹੀਦੀ ਮੀਟਿੰਗ। ਪੈਨਸ਼ਨਾਂ ਲਈ ਐਲਾਨ ਕਰੋ ਕਿ ਦੋ ਸੌ ਉਨਾਹਠ ਦਾ ਗ੍ਰਾਂਟ ਸਾਰਿਆਂ ਨੂੰ ਮਿਲੇਗਾ। ਐਲਾਨ ਕਰੋ ਕਿ ਇਹਨਾਂ ਦੇ ਸਾਰੇ ਬਕਾਏ ਇੱਕੋ ਕਿਸ਼ਤ ਵਿੱਚ ਦਿੱਤੇ ਜਾਣਗੇ। ਇਹਨਾਂ ਦੀਆਂ ਬਾਕੀ ਸਾਰੀਆਂ ਮੰਗਾਂ ਪੈਨਸ਼ਨਾਂ ਦੀਆਂ, ਡੀਏ ਦੀ ਹੋਵੇ, ਕੋਈ ਹੋਵੇ, ਉਹ ਤੁਸੀਂ ਇਹਨਾਂ ਦੇ ਫਰੰਟ ਦੇ ਨਾਲ ਬੈਠ ਕੇ, ਇਹਨਾਂ ਦੇ ਨਾਲ ਗੱਲ ਕਰਕੇ ਸਾਰੀਆਂ ਮੰਗਾਂ ਦਾ ਨਿਪਟਾਰਾ ਕਰ ਲਓਗੇ। ਬਾਕੀ ਰਹਿੰਦੀਆਂ ਦਾ ਫੌਰੀ, ਜਿਹੜੀਆਂ ਮੰਗਾਂ ਮੈਂ ਜ਼ਿਕਰ ਕੀਤਾ, ਇਹਨਾਂ ਦਾ ਐਲਾਨ ਕਰੋ। ਐਲਾਨ ਕਰੋ ਕਿ ਪੰਦਰਾਂ ਇੱਕ ਦੋ ਹਜ਼ਾਰ ਪੰਦਰਾਂ ਦਾ ਤਿੰਨ ਸਾਲ ਦੇ ਪ੍ਰੋਬੇਸ਼ਨ ਵਾਲਾ ਪੱਤਰ ਤੁਸੀਂ ਰੱਦ ਕਰੋਗੇ, ਕਿਉਂਕਿ ਉਹਨੂੰ
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।